ਲੋ ਚੱਕੋ ਜੀ ਦੋ ਡਿਜ਼ਾਈਨ ਹੋਰ ਸਰਦੀਆਂ ਦੇ ਵਿੱਚ। ਲੋਕੀ ਸਾਰੇ ਸੀਜ਼ਨ ਖਤਮ ਹੋਣ ਤੇ ਆਫਰ ਦਿੰਦੇ, ਮੈਂ ਤੁਹਾਨੂੰ ਸੀਜ਼ਨ ਸ਼ੁਰੂ ਹੋਣ ਤੇ ਆਫਰ ਦੇ ਦੇਣੀ ਹੈ। ਪਸ਼ਮੀਨਾ ਚ ਆਇਆ ਜੀ, ਵਧੀਆ ਵਾਲਾ ਪਸ਼ਮੀਨਾ, ਦੋ ਡਿਜ਼ਾਈਨ ਆਏ ਇਹਦੇ ਵਿੱਚ। ਫਲੋਰਲ ਪ੍ਰਿੰਟ ਆਇਆ, ਜੈਪੁਰ ਪ੍ਰਿੰਟ, ਔਰ ਲੌਂਗ ਲੈਂਥ ਦਾ ਪੀਸ ਹੈਗਾ ਜੀ, ਕਿਸੇ ਦਾ ਵੀ ਬਣ ਜਾਣਾ। ਸ਼ਾਲ ਆਈ ਜੀ ਖੁੱਲੀ ਡੁੱਲੀ, ਇਹਦੇ ਨਾਲ ਪੂਰਾ ਮਲਟੀ ਕਲਰ ਸ਼ਾਲ ਹੈਗਾ ਜੀ, ਤੇ ਸਲਵਾਰ ਦਾ ਕੱਪੜਾ ਢਾਈ ਮੀਟਰ ਵਧੀਆ ਵਾਲਾ। ਰੰਗ ਦੇਖੀ ਜਾਓ ਇੱਕ ਤੋਂ ਇੱਕ ਵੱਧ ਕੇ। ਜਿਹੜਾ ਖੋਲਿਆ ਸਕਾਈ ਬਲੂ ਹੈਗਾ, ਦੂਜਾ ਆ ਜਾਣਾ ਪੀਚ, ਤੀਜਾ ਆ ਜਾਣਾ ਗ੍ਰੇ, ਚੌਥਾ ਆ ਜਾਣਾ ਪਰਪਲ। ਚਾਰੋਂ ਇੱਕ ਤੋਂ ਇੱਕ ਵੱਧ ਕੇ ਰੰਗ ਹੈਗੇ ਜੇ। ਤੇ ਹੁਣ ਆ ਗਈ ਆਫਰ ਦੀ ਵਾਰੀ। ਇੱਕ ਸੂਟ ਲਓਗੇ ਦਵਾਂਗਾ ਅੱਠ ਸੌ ਦਾ, ਦੋ ਲਓਗੇ ਤੇ ਦਵਾਂਗਾ ਜੀ ਪੰਦਰਾਂ ਸੌ ਦਾ। ਕਰੋ ਜੀ ਆਰਡਰ। ਕਿਹੜਾ ਰੰਗ?
ਭਾਈ, ਦੂਜਾ ਡਿਜ਼ਾਈਨ ਕਿੱਥੇ ਰਹਿ ਗਿਆ ਜੇ?
ਉਹ ਆਹੋ ਯਾਰ, ਦੂਜਾ ਡਿਜ਼ਾਈਨ ਹੁਣੇ ਦਿਖਾਣੇ ਤੁਹਾਨੂੰ। ਲਓ ਜੀ, ਇਹ ਆ ਗਿਆ ਦੂਜਾ ਡਿਜ਼ਾਈਨ। ਬਹੁਤ ਹੀ ਸੋਹਣੇ ਰੰਗ ਲਿਆਂਦੇ ਇਹਦੇ ਵਿੱਚ ਤੁਹਾਡੇ ਲਈ। ਬਿਲਕੁਲ ਇੰਗਲਿਸ਼ ਚਾਰਟ ਹੈਗਾ ਜੀ। ਗਲਾ ਘੇਰਾ ਬਹੁਤ ਸੋਹਣਾ ਬਣਿਆ, ਬਿਲਕੁਲ ਛੋਟਾ ਛੋਟਾ ਪ੍ਰਿੰਟ ਹੈਗਾ ਜੀ, ਤੇ ਨਾਲ ਆਣੀ ਹੈ ਖੁੱਲੀ ਡੁੱਲੀ ਸ਼ਾਲ ਪਸ਼ਮੀਨਾ ਦੀ, ਤੇ ਬਾਟਮ ਦਾ ਫੈਬਰਿਕ ਹੈਗਾ ਢਾਈ ਮੀਟਰ। ਰੰਗ ਬਹੁਤ ਸੋਹਣੇ ਆਏ। ਜਿਹੜਾ ਖੋਲਿਆ ਪੀਚ ਕਲਰ ਹੈਗਾ ਜੇ, ਦੂਜਾ ਆ ਜਾਣਾ ਮਾਊਸ ਕਲਰ, ਤੀਜਾ ਆ ਜਾਣਾ ਚੀਕੂ ਕਲਰ, ਤੇ ਚੌਥਾ ਹੈਗਾ ਜੇ ਗ੍ਰੇ ਕਲਰ। ਹੈਗੇ ਨਾ ਸਪੈਸ਼ਲ ਆਫਰ ਵਾਲੇ ਸੂਟ। ਹੁਣ ਤੁਸੀਂ ਦੱਸੋ ਕਿਹੜਾ ਪਸੰਦ ਜੇ, ਕਿਹੜਾ ਆਰਡਰ ਕਰਨਾ ਜੇ। ਆਰਡਰ ਕਿੱਦਾਂ ਕਰਨਾ ਜੀ? ਤੁਸੀਂ ਮੇਰੇ WhatsApp number ਤੇ ਸਕਰੀਨਸ਼ਾਟ ਕਰਕੇ ਆਰਡਰ ਕਰ ਸਕਦੇ ਹੋ ਜਾਂ ਮੇਰੇ ਸਟੋਰ ਤੇ ਵੀ ਆ ਸਕਦੇ ਹੋ। ਆਣਾ ਕਿੱਥੇ ਹੈ? ਅਰੋੜਾ ਫੈਸ਼ਨ, ਸਹਿਜ ਐਨਕਲੇਵ, ਇੱਕ ਨੰਬਰ ਦੁਕਾਨ ਹੈ ਜੀ ਸਾਡੀ, ਮਜੀਠਾ ਰੋਡ ਤੇ, ਨੇੜੇ ਪੈਂਦੀ ਹੈ ਮੋਂਗਾ ਬੇਕਰੀ, ਅੰਮ੍ਰਿਤਸਰ। ਆ ਜਾਓ ਛੇਤੀ ਛੇਤੀ।